ਫੀਸ ਵੀਰ ਜੀ ਸਾਲ ਦੀ 30-35 ਹਜ਼ਾਰ ਰੁਪਇਆ ਸੀਗੀ ਸਕੂਲ ਫੱਤੇ ਵਾਲੇ ਦੀ। ਫੱਤੇ ਵਾਲੇ ਪੜ੍ਹਦੀ ਸੀ, ਨਰਸਰੀ ਕਲਾਸ 'ਚ ਬੱਚਾ ਪੜ੍ਹਦਾ ਸੀ, ਤੇ ਜੋ ਕਿ ਐਜੂਕੇਟ ਵਾਲਿਆਂ ਨੇ ਸਾਨੂੰ ਸਾਡੀ ਫੀਸ ਸਾਰੀ ਤਾਰੀ ਹੈ ਸਾਲ ਦੀ, ਤੇ ਉਹਨਾਂ ਨੇ ਮਦਦ ਦਿੱਤੀ ਹੈ ਜੀ। ਐਜੂਕੇਟ ਵਾਲਿਆਂ ਨੇ, ਉਹ ਆਏ ਸੀ ਤੇ ਉਹਨਾਂ ਹੋਣ ਕਰਕੇ ਫਿਰ ਬੱਚੇ ਸਾਡੇ ਸਕੂਲੇ ਜਾਣ ਲੱਗ ਪਏ ਆ, ਨਹੀਂ ਤੇ ਉਤਨਾ ਔਖਾ ਹੋ ਜਾਣਾ ਸੀ ਢਾਉਣੇ ਪੈਣੇ।
ਕਿੰਨੀਆਂ ਕੁ ਪਰੇਸ਼ਾਨੀਆਂ ਜਿਹੜੀਆਂ ਆਈਆਂ?
ਸਰ, ਬਹੁਤ ਜ਼ਿਆਦੀਆਂ ਆਈਆਂ ਸੀਗੀਆਂ। ਪਾਣੀ ਬਹੁਤ ਜ਼ਿਆਦਾ ਸੀ, ਘਰਾਂ ਤੱਕ ਪਾਣੀ ਆਇਆ ਸਾਡੇ, ਫਸਲਾਂ ਸਾਰੀਆਂ ਖਰਾਬ ਹੋ ਗਈਆਂ ਤੇ ਬੱਚਿਆਂ ਦੀ ਪੜ੍ਹਾਈ ਦੀ ਬਹੁਤ ਦਿੱਕਤ ਆ ਰਹੀ ਸੀ ਸਾਨੂੰ। ਫਿਰ ਐਜੂਕੇਟ ਪੰਜਾਬ ਵਾਲੇ ਆਏ ਆ, ਉਹਨਾਂ ਸਾਡੀ ਹੈਲਪ ਕੀਤੀ, ਬੱਚਿਆਂ ਦੀਆਂ ਫੀਸਾਂ ਭਰੀਆਂ।
ਬੱਚਿਆਂ ਦੀ ਪੜ੍ਹਾਈ ਪਹਿਲਾਂ ਤਾਂ ਮੁਸ਼ਕਿਲ ਲੱਗਦੀ ਸੀ, ਫਿਰ ਪੰਜਾਬ ਐਜੂਕੇਟ ਨੇ ਸਾਡੀ ਬਾਂਹ ਫੜੀ, ਫੀਸਾਂ ਤਾਰੀਆਂ, ਹੁਣ ਬੱਚੇ ਸਕੂਲ ਜਾਂਦੇ।
ਵੀਰ ਜੀ, ਹੜ੍ਹਾਂ ਦੌਰਾਨ ਤਾਂ ਬਹੁਤ ਮਾੜੇ ਹਾਲਾਤ ਸੀਗੇ, ਕਿਉਂਕਿ ਪਾਣੀ ਬਹੁਤ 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 ਹੋਇਆ ਪਿਆ ਸੀਗਾ, 5-5 6-6 ਫੁੱਟ ਪਾਣੀ ਹੋਇਆ ਪਿਆ ਸੀਗਾ, ਫਸਲਾਂ ਸਾਰੀਆਂ ਤਬਾਹ ਹੋ ਗਈਆਂ। ਤੇ ਉਸ ਟਾਈਮ ਐਜੂਕੇਟ ਵਾਲਿਆਂ ਨੇ ਆਣ ਕੇ ਸਾਡੀ ਬਾਂਹ ਫੜੀ। ਉਹਨਾਂ ਨੇ ਰਾਸ਼ਨ ਦੀ, ਆਪਣਾ ਪੈਲੀ ਦੇ 5000 ਰੁਪਇਆ ਕਿੱਲੇ ਪ੍ਰਤੀ ਮੁਆਵਜ਼ਾ ਦਿੱਤਾ ਗਿਆ ਵਾ ਤੇ ਅਸੀਂ ਇਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
ਹੜ੍ਹਾਂ ਦੇ ਵਿੱਚ ਇੱਥੇ ਹੜ੍ਹਾਂ ਕਾਰਨ ਫਸਲਾਂ ਫੁਸਲਾਂ ਸਭ ਬਰਬਾਦ ਹੋ ਗਈਆਂ ਸੀ ਤੇ ਬਹੁਤ ਮੁਸ਼ਕਲਾਂ ਆਈਆਂ, ਜਿਵੇਂ ਕਿ ਘਰ ਘੁਰ ਇੱਥੇ ਮੰਨ ਲਓ ਢਹਿ ਚੁੱਕੇ ਕਈ। ਬਹੁਤ ਬਹੁਤ ਜ਼ਿਆਦਾ ਪਿਆ, ਜਾਣੀ ਕਿ ਹੜ੍ਹਾਂ ਤੋਂ ਬਾਅਦ ਪਾਣੀ ਲਹਿਣ ਤੋਂ ਬਾਅਦ ਆਪਾਂ ਨੂੰ ਦਿਖ ਹੀ ਗਿਆ ਵੀ ਖਰਚਾ ਨਹੀਂ ਹੋਣਾ, ਆਪਾਂ ਤੋਂ ਚੁੱਕਿਆ ਜਾਣਾ ਫੀਸ ਬੱਚਿਆਂ ਦੀ। ਬਾਅਦ ਵਿੱਚ ਉਹਨਾਂ ਨੇ ਐਜੂਕੇਟਡ ਵਾਲੇ ਪੰਜਾਬ ਵਾਲਿਆਂ ਨੇ ਆਪਣੇ ਆਪ ਬਾਂਹ ਫੜੀ, ਕਿਉਂਕਿ ਆਪਣੀ ਫੀਸ ਤਾਰੀ ਆ ਤੇ ਬੱਚੇ ਸਕੂਲ ਜਾ ਰਹੇ ਨੇ ਆਪਣੇ।
ਬਹੁਤ ਜ਼ਿਆਦਾ ਬੋਰਡ ਦੀ ਕਲਾਸ ਹੈ, ਮਤਲਬ ਰਸਤੇ ਸਾਰੇ ਬਲੌਕ ਹੋਏ ਪਏ ਸੀ ਪਾਣੀ ਕਾਰਨ।
ਤਾਂ ਹੁਣ ਸਕੂਲ ਜਾ ਰਹੇ ਹੋ, ਕਿੰਨੀ ਕੁ ਖੁਸ਼ੀ ਜਿਹੜੀ ਆ ਹੋ ਰਹੀ ਹੈ?
ਹਾਂਜੀ, ਬਹੁਤ ਜ਼ਿਆਦਾ ਮਤਲਬ ਹੋ ਰਹੀ। ਸਾਡੀ ਸਟੱਡੀ ਜਿਹੜੀ ਰਹਿ ਗਈ ਸੀ ਪਿੱਛੇ, ਉਹ ਸ਼ੁਰੂ ਹੋ ਰਹੀ ਹੈ ਦੁਬਾਰਾ ਤੋਂ।
ਜਿਹੜੀਆਂ ਫੀਸਾਂ ਭਰੀਆਂ ਗਈਆਂ, ਉਹ ਕਿਹਨਾਂ ਵੱਲੋਂ ਭਰੀਆਂ ਗਈਆਂ?
ਪੰਜਾਬ ਐਜੂਕੇਟ ਬੋਰਡ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਸਾਡੀ ਫੀਸ ਦਿੱਤੀ ਹੈ, ਸਾਡੀ ਹੈਲਪ ਕੀਤੀ ਫਲੱਡ ਟਾਈਮ।
ਸਾਨੂੰ ਬਹੁਤ ਵਧੀਆ ਲੱਗਾ, ਸਾਨੂੰ ਬਹੁਤ ਵਧੀਆ ਫੀਲ ਹੋਇਆ ਕਿ ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਆ, because flood ਆਉਣ ਦਾ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀਗਾ। ਕੋਈ ਫਸਲ ਨਹੀਂ ਸੀਗੀ ਬਚੀ, ਸਾਰਾ ਕੁਝ ਤਬਾਹ ਹੋ ਗਿਆ ਸੀਗਾ, ਜਿਸ ਦਾ ਕਰਕੇ ਕੋਈ ਪੈਸੇ ਨਹੀਂ ਸੀਗੇ ਹੈਗੇ ਫੀਸ ਪੇ ਕਰਨ ਲਈ। ਪੰਜਾਬ ਪ੍ਰੋਜੈਕਟ ਵਾਲਿਆਂ ਨੇ ਸਾਡੀ ਬਹੁਤ ਹੈਲਪ ਕੀਤੀ ਹੈ, ਇਹਨਾਂ ਨੇ ਸਾਡੀ ਫੀਸ ਪੇ ਕੀਤੀ ਆ। ਅਸੀਂ ਇਹਨਾਂ ਦੇ ਬਹੁਤ ਥੈਂਕਫੁਲ ਹਾਂ।
ਅਸੀਂ ਸੋਚਦੇ ਪਏ ਸੀਗੇ ਵੀ ਸਾਡੀ ਕੋਈ ਮਦਦ ਕਰੇ, ਤਾਂ ਮਦਦ ਲਈ ਜਿਹੜਾ ਵਾ ਪੰਜਾਬ ਪ੍ਰੋਜੈਕਟ ਐਜੂਕੇਟ ਨੇ ਸਾਡੀ ਜਿਹੜੀ ਆ ਬਾਂਹ ਫੜੀ, ਤਾਂ ਸਾਡੇ ਬਹੁਤ ਸਾਰੇ ਬੱਚਿਆਂ ਦੀਆਂ ਉਹਨਾਂ ਨੇ ਫੀਸਾਂ ਜਿਹੜੀਆਂ ਪੇ ਕਰਕੇ ਉਹਨਾਂ ਦੇ ਆਉਣ ਵਾਲੇ ਭਵਿੱਖ ਦੇ ਬਾਰੇ ਖਿਆਲ ਰੱਖਦਿਆਂ ਹੋਇਆਂ ਤੇ ਉਹਨਾਂ ਵਾਸਤੇ ਜਿਹੜਾ ਕੰਮ ਕੀਤਾ ਜੀ।
ਜਦੋਂ ਫੀਸ ਨਾ ਭਰੀ ਜਾਵੇ ਤਾਂ ਬੱਚਿਆਂ ਦੇ ਵਿੱਚ ਹੀਨ ਭਾਵਨਾ ਆ ਜਾਂਦੀ ਹੈ, ਮਾਤਾ ਪਿਤਾ ਸਾਹਿਬਾਨਾਂ ਦੇ ਵਿੱਚ ਵੀ, ਕਿਉਂਕਿ ਰੁਜ਼ਗਾਰ ਦਾ ਸਾਧਨ ਇੱਥੇ ਤਾਂ ਮੁੱਖ ਤੌਰ ਤੇ ਖੇਤੀਬਾੜੀ ਹੈ ਤੇ ਖੇਤੀਬਾੜੀ ਫਸਲਾਂ ਜਿਹੜੀਆਂ ਉਹ ਤਬਾਹ ਹੋਣ ਕਰਕੇ ਜਿਹੜਾ ਬੱਚਿਆਂ ਦੀ ਫੀਸ ਆ ਉਹ ਨਹੀਂ ਸੀ ਪੇ ਕਰ ਸਕਦੇ। ਤਾਂ ਬੱਚਿਆਂ ਦੇ ਵਿੱਚ ਨਮੋਸ਼ੀ ਨਾ ਆਵੇ, ਜਦੋਂ Educate Punjab Project ਨੇ ਬੱਚਿਆਂ ਦੀ ਫੀਸ ਭਰ ਦਿੱਤੀ ਆ ਔਰ ਇਹ ਬੱਚੇ ਬੜੇ ਮਾਣ ਦੇ ਨਾਲ ਕਲਾਸ ਦੇ ਵਿੱਚ ਆ ਕੇ ਬੈਠਦੇ ਆ, ਪੇਰੈਂਟਸ ਵੀ ਬੜੇ ਮਾਣ ਦੇ ਨਾਲ ਸਾਡੇ ਕੋਲੇ ਪੀਟੀਐਮ ਵਗੈਰਾ ਦੇ ਵਿੱਚ ਆਉਂਦੇ ਆ ਔਰ ਬੱਚਿਆਂ ਦੀ ਜਿਹੜੀ ਪੜ੍ਹਾਈ ਆ, ਅਗਲੇ ਭਵਿੱਖ ਵਾਸਤੇ ਸਾਡੇ ਨਾਲ ਡਿਸਕਸ਼ਨ ਆ ਜਿਹੜੀ ਉਹ ਕਰਦੇ ਆ। ਤਾਂ ਬਹੁਤ ਬਹੁਤ ਧੰਨਵਾਦ ਇਸ Educate Punjab Project ਦਾ।
ਗੁਰੂ ਕਾ ਗਿਆਨ ਵੰਡੀਏ ਗੁਰੂ ਕਾ ਗਿਆਨ।